ਮੈਂ ਇੱਥੇ ਆ ਕੇ ਬੈਠਾ ਬੜੇ ਚਿਰ ਦਾ, ਤੇ ਤੁਸੀਂ ਕਿੱਥੇ ਗਏ ਹੋ?
ਮੈਂ ਕਿੱਥੇ ਜਾਣਾ ਸੀ, ਝਾੜੂ ਵੇਖਣ ਦੀ ਹਾਂ ਤੇ ਹੈ ਹੀ ਨਹੀਂ, ਤੇ ਮੈਂ ਕਿਹਾ ਚੱਲ ਤਾਈ ਜੀ ਘਰੋਂ ਲੈ ਆਉਣੀ ਆ।
ਹੂੰ ਤੇ ਤੁਸੀਂ ਮੈਨੂੰ ਦੱਸ ਦਿੱਤੇ ਤੇ ਮੈਂ ਲੈ ਦੇਣਾ ਸੀਗਾ।
ਮੈਂ ਕਿਹਾ ਵੀ ਚੱਲ ਤੁਸੀਂ ਕਿੱਥੇ ਦੁਕਾਨ ਤੇ ਜਾਓਗੇ ਤੇ ਟਾਈਮ ਖਰਾਬ ਹੋਣਾ ਆ, ਤੇ ਜਿ- ਜਿੰਨੇ ਚਿਰ ਨੂੰ ਉੱਧਰ ਗਏ ਮੈਂ ਫੜ ਲਿਆਉਣੀ ਆ।
ਉਹ ਚੱਲ ਉੱਥੇ ਕੀ ਸੀਗਾ। ਹੂੰ ਕਰਦੇ ਸੀ ਗੱਲਬਾਤ ਕੋਈ?
ਤੇ ਉਹ ਫਿਰ ਨਾ ਨਾ ਗੱਲਬਾਤ ਕੀ ਕਰਨੀ ਸੀ, ਉਹਨਾਂ ਦੀ ਆਪਸ 'ਚ ਨਹੀਂ ਬਣਦੀ, ਸਾਨੂੰ ਗੱਲਾਂ ਬਾਤਾਂ ਉਹਨਾਂ ਕੀ ਕਰਨੀਆਂ।
ਕਿਉਂ ਆਪਸ 'ਚ ਕਿਉਂ ਨਹੀਂ ਬਣਦੀ?
ਗੱਲ ਫੇਰ ਉਹੀ, ਸਿਆਣੇ ਕਹਿੰਦੇ ਆ ਜਦੋਂ ਜ਼ਿਆਦਾ ਲਾਲਚ ਨੂੰ ਪਈਏ ਨਾ ਤੇ ਧੱਕੇ ਹੀ ਵੱਜਦੇ ਹੁੰਦੇ ਆ। ਉਦੋਂ ਕਹਿੰਦੇ ਸੀ ਵੀ ਰਿਸ਼ਤਾ ਉਹ ਕਰਨਾ ਵਾ ਜਿਹੜੇ ਕੁੜੀ ਨੂੰ ਪੰਜ ਕਿੱਲੇ ਆਉਂਦੇ ਆ, ਤੇ ਪੰਜਾਂ ਕਿੱਲਿਆਂ ਵਾਲੀ ਰੋਟੀ ਬਣਾਉਂਦੀ ਆ ਹੁਣ। ਤੇ ਹੁਣ ਇੱਕ ਦੂਜੀ ਨਾਲ ਡਈਆਂ ਸੀ ਲੜਨ। ਉਹ ਭਾਬੀ ਕਿਤੇ ਆਂਦੀ ਹੋਣੀ ਆ ਵੀ ਕੱਪੜੇ ਧੋ ਦੋ ਮੇਰੇ ਵੀ।
ਅੱਛਾ,
ਤਾਈ ਜੀ ਕਿਹੜਾ ਅੱਗੋਂ ਘੱਟ ਆ, ਤੁਹਾਨੂੰ ਪਤਾ ਹੀ ਆ, ਇਹ ਮੇਰੇ ਕੋਲ ਨਹੀਂ ਧੁੱਪਦੇ। ਤੇ ਮੈਨੂੰ ਡੇ ਹੀ ਕਹਿਣ, ਇੱਕ ਦਿਨ ਮੈਂ ਰੋਟੀ ਬਣਾਉਣ ਨੂੰ ਕਿਹਾ ਤੇ ਨਹੀਂ ਬਣਾਈ। ਮੈਂ ਕਿਹਾ ਚਲੋ ਤੁਸੀਂ ਸਿਖਾ ਦਿਓ ਜੇ ਉਹਦੇ ਮਾਂ ਪਿਓ ਨੇ ਅਕਲ ਨਹੀਂ ਦਿੱਤੀ।
ਆਹੋ ਵੀ ਚਲੋ ਤੁਸੀਂ ਦੱਸ ਦਿਓ ਜਾਂਚ।
ਤੇ ਕਹਿੰਦੇ ਵੀ ਇਹ ਮੈਂ ਕਿੱਥੋਂ ਦੱਸਾਂ, ਮੇਰੇ ਆਖੇ ਲੱਗਦੀ ਆ। ਮਨ 'ਚ ਸੋਚਿਆ ਵੀ ਤੁਸੀਂ ਕਿਹੜੇ ਘੱਟ ਜੇ, ਭਾਬੀ ਸਾਹਮਣੇ ਜੇ ਗੱਲਾਂ ਕਰਦੇ ਆ ਤੇ ਆਪਣੇ ਸਿਰ 'ਚ ਛਿੱਤਰ ਵੱਜਣੇ ਆ ਮੁੜ ਕੇ ਫੇਰ। ਪਰ ਇਹ ਗੱਲ ਨੂੰ ਤਾਈ ਜੀ ਨਹੀਂ ਸਮਝਦੇ ਹੈਗੇ, ਉਹ ਉਹਨਾਂ ਨਾਲ ਪੂਰਾ ਹੀ ਅੜਿੱਕਾ ਲਾ ਕੇ ਰੱਖਦੇ ਆ ਵੀ ਕਿਸੇ ਤਰ੍ਹਾਂ ਕੋਈ ਨਾ ਕੋਈ ਗੱਲ ਮੇਰੀ ਮੰਨੀ ਜਾਵੇ, ਜਿੱਦਾਂ ਬੰਦੇ ਨੂੰ ਆਦਤ ਪਈ ਹੁੰਦੀ ਆਪਣੀ ਈਨ ਮਨਾਉਣ ਦੀ।
ਉਹ ਇਹ ਗੱਲ ਤੇ ਮੇਰੇ ਮਨ 'ਚ ਬੜੇ ਚਿਰ ਦੀ ਸੀਗੀ, ਮੈਨੂੰ ਪਹਿਲਾਂ ਪਤਾ ਸੀਗਾ ਕਿ ਜੇ ਇਹਨਾਂ ਨੇ ਇਹੋ ਜਿਹੀ ਥਾਂ ਤੇ ਰਿਸ਼ਤਾ ਕੀਤਾ ਤੇ ਇਹਨਾਂ ਦੀ ਪੂਰੀ ਲੜਾਈ ਪੈਣੀ ਪੈਣੀ ਆ, ਪਰ ਅਸੀਂ ਗੱਲ ਨਹੀਂ ਕਰਦੇ।
ਰਿਸ਼
ਕਿਉਂ, ਸਾਨੂੰ ਕੀ ਲੋੜ ਆ ਗੱਲ ਕਰਨ ਦੀ?
ਰਿਸ਼ਤਾ ਤੇ ਇਹਨਾਂ ਨੇ ਵਧਾ ਚੜਾ ਕੇ ਕੀਤਾ ਵੀ ਜੋਤ ਕਿਉਂ ਚੰਗੇ ਘਰ ਚਲ ਗਈ ਆ, ਤੇ ਆਪਣੇ ਮੁੰਡੇ ਦਾ ਵਧੀਆ ਕਰ ਲਾਂਗੇ ਤੇ ਪਤਾ ਨਹੀਂ ਕੀ ਹੋ ਜਾਣਾ ਵਾ। ਚੰਗੇ ਥਾਂ ਵੇਖ ਲਓ ਕੀਤਾ। ਭੂਆ ਜੀ ਨੇ ਇਹਨਾਂ ਦੇ ਕੰਨਾਂ ਚੋਂ ਕੱਢਿਆ ਸੀ ਵੀ ਜਿਹੜੇ ਪੰਜ ਕਿੱਲੇ ਵਾਲੀ ਆਊਗੀ ਉਹਦੇ ਨਾਲ ਉਹਨੂੰ ਕੋਈ ਲਾਲਚ ਨਹੀਂ ਹੋਊਗਾ, ਉਹ ਮੁੜ ਕੇ ਤੁਹਾਡੇ ਘਰ ਆ ਕੇ ਕੰਮ ਕਰੂਗੀ।
ਹੂੰ
ਪਰ ਉਦੋਂ ਤਾਈ ਜੀ ਜਿਹੜੇ ਸੀ ਨਾ, ਕਿਸੇ ਦੀ ਗੱਲ ਮੰਨਣ ਦੇ ਹੱਕ 'ਚ ਨਹੀਂ ਹੈਗੇ।
ਉਹ ਗੱਲ ਤੇ ਇਹ ਆ ਵੀ ਜਿਹੜੀਆਂ ਹੱਥੀਂ ਗੰਢਾਂ ਦਿੱਤੀਆਂ ਹੁੰਦੀਆਂ ਨਾ, ਉਹ ਮੂੰਹ ਨਾਲ ਖੋਲਣੀਆਂ ਪੈਂਦੀਆਂ ਵਾ। ਤੇ ਹੁਣ ਆਪੇ ਇੱਕ ਦੂਜੇ ਨਾਲ ਸਿੰਗ ਫਸਾਉਣ, ਸਾਨੂੰ ਕੀ ਆ?
ਮੈਂ ਤੇ ਗਈ ਹਾਂ, ਮੈਂ ਕਿਹਾ ਚੱਲ ਮਿਲ ਕੇ ਲਾਉਣੀ ਆ, ਉਹਨਾਂ ਦੇ ਆਪਣੇ ਰੋਣੇ ਧੋਣੇ ਨਹੀਂ ਮੁੱਕੇ।
ਉਹ ਕੋਈ ਗੱਲ ਨਹੀਂ, ਤੁਸੀਂ ਛੱਡੋ ਸਾਰੇ ਕੰਮ, ਸਫਾਈ ਵਾਲਾ ਬੰਦਾ ਤਾਂ ਕੋਈ ਨਹੀਂ ਮਿਲਿਆ, ਮਾੜਾ ਮੋਟਾ ਆਪ ਹੀ ਹੱਥ ਮਾਰ ਦਿੰਦੇ ਆ। ਤੇ ਤੁਸੀਂ ਅੰਦਰੋਂ ਸਾਫ਼ ਕਰ ਦਿਓ, ਜਾਲੇ ਜੁਲੇ ਲਾ ਦਿਓ ਤੇ ਭਾਰੀ ਫੇਰੋ ਤੇ ਸਫਾਈ ਕਰਕੇ ਫਿਰ ਚੱਲਦੇ ਹੈਂ।
ਹਾਂਜੀ ਚਲੋ ਠੀਕ,
ਆ ਕੁਰਸੀਆਂ ਅੰਦਰ ਖੜੋ ਨਾਲੇ,
ਇੱਕ ਤੁਸੀਂ ਲੈ ਆਓ, ਇੱਕ ਮੈਂ।
ਮੈਂ ਦੱਸ ਦਿੰਦਾ ਕੋਈ ਗੱਲ।
ਤੁਸੀਂ ਇੱਥੇ ਲੰਮੇ ਪਏ, ਮੈਂ ਤੁਹਾਨੂੰ ਬਾਹਰ ਵੇਖਣ ਡਈ।
ਉਹ ਅੱਖ ਲੱਗ ਗਈ, ਇਦਾਂ ਹੀ ਪਿਆ ਸੀ ਮੈਂ ਲੰਮੇ। ਬਣ ਗਈ ਰੋਟੀ?
ਰੋਟੀ ਕਿੰਨੇ ਬਣਾਉਣੀ ਸੀ? ਮੰਮੀ ਤੇ ਅਜੇ ਕੱਪੜੇ ਧੋਣ ਡੇ ਆ।
ਤੂੰ ਬਣਾ ਲੈਣੀ ਕੁਝ।
ਮੈਂ ਕੀ ਬਣਾਵਾਂ?
ਰੋਟੀ ਬਣਾਉਣੀ, ਹੋਰ ਕੀ ਬਣਾਉਣਾ?
ਯਾਰ ਫੇਰ ਉਹੀ ਗੱਲ, ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਤੁਸੀਂ, ਰੋਟੀ ਬਣਾ ਲਾ, ਰੋਟੀ ਬਣਾ ਲਾ। ਜਦੋਂ ਮੈਂ ਕਿਹਾ ਨਹੀਂ ਬਣਾਉਣੀ ਆਉਂਦੀ ਮੈਨੂੰ ਤੇ ਮੈਂ ਕਿੱਦਾਂ ਬਣਾ ਲਾਂ?
ਅਸਾਂ ਤੂੰ ਸੋਚ ਲੈ ਵੀ ਨਹੀਂ ਰੋਟੀ ਬਣਾਉਣੀ।
ਮੈਂ ਨਹੀਂ ਬਣਾਉਣੀ ਰੋਟੀ।
ਚਲੋ ਫਿਰ ਠੀਕ ਹੈ, ਕੋਈ ਗੱਲ ਨਹੀਂ, ਜਾਓ ਪਿੰਡ ਫਿਰ ਆਪਣੇ, ਨਹੀਂ ਰੋਟੀ ਬਣਾਉਣੀ ਤੇ।
ਮੈਂ ਤਾਂ ਤੁਹਾਨੂੰ ਉਦੋਂ ਦੀ ਕਹਿਣ ਡਈ ਮੈਨੂੰ ਛੱਡ ਆਓ ਪਿੰਡ।
ਕਿੰਨਾ ਕੁ ਮੂੰਹ ਵੱਲ ਵੇਖੀ ਜਾਣਾ ਮੈਂ ਹੁਣ? ਹੋਇਆ ਇੱਕ ਦੋ ਦਿਨ ਨਹੀਂ ਬਣਾਉਣੀ, ਨਹੀਂ ਬਣਾਉਣੀ, ਸਿੱਖ ਤਾਂ ਸਕਦਾ ਨਾ ਬੰਦਾ, ਤੇ ਸਿੱਖਣੀ ਵੀ ਨਹੀਂ ਆ।
ਮੈਂ ਵਾਧੂ ਨਹੀਂ ਆਈ ਹੈਗੀ ਤੁਹਾਡੀਆਂ ਗੱਲਾਂ ਸੁਣਨ ਵਾਸਤੇ, ਠੀਕ ਹੈ ਨਾ?
ਗੱਲਾਂ ਸੁਣਨ ਵਾਸਤੇ ਕੋਈ ਗੱਲ ਨਹੀਂ, ਮੈਂ ਵੀ ਗੱਲਾਂ ਸੁਣਨੀਆਂ ਇੱਥੇ, ਮੈਂ ਵੀ ਰੋਟੀਆਂ ਬਣਾਈਆਂ ਚਾਹੀਦੀਆਂ ਮੈਨੂੰ ਵੀ। ਮੈਂ ਪੰਜ ਕਿੱਲੇ ਨਹੀਂ ਖਾਣੇ।
ਉਦੋਂ ਤੁਹਾਡੇ ਮਨ 'ਚ ਬੜਾ ਲਾਲਚ ਸੀ ਸਾਰੇ ਟੱਬਰ ਦੇ।
ਮੈਨੂੰ ਨਹੀਂ ਕੋਈ ਲਾਲਚ ਹੈਗਾ, ਜਿਹਦੇ ਹੋਗਾ ਉਹਦੇ ਹੋਗਾ, ਮੈਨੂੰ ਨਹੀਂ ਹੈਗਾ ਲਾਲਚ ਕੋਈ ਵੀ।
ਕੋਈ ਗੱਲ ਨਹੀਂ, ਮੈਂ ਕਰਦੀ ਉਹਨਾਂ ਨੂੰ ਫੋਨ, ਕਰਦੀ ਫੋਨ ਮੈਂ ਉਹਨਾਂ ਨੂੰ, ਲੈ ਚੱਲ ਮੈਨੂੰ ਆ ਕੇ।
ਮੈਂ ਚੰਗੇ ਵਾਲੀ ਰੋਟੀ ਖਾਣ ਡਿਆ ਪਹਿਲਾਂ ਵੀ। ਉਹਨਾਂ ਨੂੰ ਫੋਨ ਕਰੋ ਤੇ ਆਪੇ ਆ ਕੇ ਲੈ ਜਾਂਦੇ, ਠੀਕ ਹੈ ਨਾ?
ਮੈਂ ਨਹੀਂ ਰਹਿਣਾ ਇੱਥੇ ਹੁਣ।
ਰਹਿਣਾ ਨਹੀਂ ਇੱਥੇ, ਕੋਈ ਗੱਲ
ਕਦੀ ਤੁਹਾਡੀਆਂ ਗੱਲਾਂ ਸੁਣ ਲਓ, ਕਦੀ ਮੰਮੀ ਦੀਆਂ ਗੱਲਾਂ ਸੁਣ ਲਓ।
ਕੋਈ ਗੱਲ ਨਹੀਂ, ਮੈਂ ਵੀ ਨਹੀਂ ਗੱਲਾਂ ਜ਼ਿਆਦਾ ਸੁਣਦਾ, ਠੀਕ ਹੈ ਨਾ? ਆਪਣੇ ਜਾਓ ਪੇਕੇ, ਕੋਈ ਗੱਲ ਨਹੀਂ।
ਜੇ ਉਹਨਾਂ ਨੇ ਤੁਹਾਡੇ ਸਾਰਿਆਂ ਦੇ ਕੱਪੜੇ ਧੋਤੇ ਤੇ ਮੇਰੇ ਧੋਂਦੇ ਕੀ ਗੱਲ ਸੀ?
ਕੱਪੜੇ ਤੂੰ ਧੋਣੇ ਜਾਂ ਮੰਮੀ ਨੇ ਧੋਣੇ? ਉਹ ਵੀ ਨਹੀਂ ਧੋਣੇ ਆਉਂਦੇ ਹੋਣੇ।
ਮੈਨੂੰ ਨਹੀਂ ਕੁਝ ਵੀ ਕਰਨਾ ਆਉਂਦਾ, ਨਾ ਮੈਂ ਕਰਨਾ ਹੀ ਆ।
ਤੇ ਫਿਰ ਮੈਂ ਮੂੰਹ ਨਹੀਂ ਵੇਖਣਾ, ਠੀਕ ਹੈ ਨਾ? ਆਪਣੇ ਘਰ ਜਾਓ, ਕੋਈ ਗੱਲ ਨਹੀਂ।
ਚਲੋ ਠੀਕ ਆ, ਕੋਈ ਗੱਲ ਨਹੀਂ, ਚੱਲ ਜੂੰਗੀ ਮੈਂ, ਤੁਹਾਨੂੰ ਵੀ ਪਤਾ ਲੱਗ ਜੂਗਾ ਫਿਰ।
ਤੇ ਤੁਹਾਨੂੰ ਰਿਸ਼ਤੇ ਹੋਣੇ, ਮੈਨੂੰ ਵੀ ਹੋ ਜਾਣੇ। ਰੋਟੀ ਨਹੀਂ ਬਣਾਉਣੀ, ਇੱਥੇ ਮੂੰਹ ਵੇਖਣ ਨਹੀਂ ਲਿਆਂਦਾ ਮੈਂ। ਰੋਟੀ ਨਹੀਂ ਬਣਾਉਣੀ, ਰੋਟੀ ਨਹੀਂ ਬਣਾਉਣੀ, ਇੱਕੋ ਹੀ ਗੱਲ ਬਸ ਰੱਟੀ ਪਈ, ਮੈਂ ਰੋਟੀ ਨਹੀਂ ਬਣਾਉਣੀ। ਕੋਈ ਗੱਲ ਨਹੀਂ, ਮੰਮੀ ਨੂੰ ਜਾ ਕੇ ਕਹਿਣਾ, ਮੈਂ ਉਹਨੂੰ ਕਹਤਾ ਹੀ ਚੱਲ ਜਾ ਆਪਣੇ ਪਿੰਡ। ਇਹਦੇ ਮੂੰਹ ਵੱਲ ਵੇਖੀ ਜਾਣਾ ਕਿ ਤੀਜੇ ਦਿਨ ਰਫੜ ਪਾਇਆ ਹੁੰਦਾ ਘਰ ਇਹਨੇ। ਮੰਮੀ ਕੀ ਕਰੀ ਜਾਂਦੇ?
ਵੇ ਕਰਨਾ ਕੀ ਆ, ਤੁਹਾਡੇ ਹੀ ਸਿਆਪੇ ਡਈ ਆ ਕਰਨ। ਪਹਿਲਾਂ ਕੱਪੜੇ ਧੋ ਕੇ ਹਟੀ ਆ, ਹੁਣ ਰੋਟੀ ਬਣਾਉਣ ਲੱਗੀ ਆ।
ਮੇਰੇ ਘਰੇ ਸਿਆਪੇ ਮੰਮੀ, ਸਿਆਪੇ ਤੇ ਉਹਦੇ ਆ ਜਿਹੜੀ ਕੰਮ ਨਹੀਂ ਕਰਦੀ।
ਤੈਨੂੰ ਕਹਿ ਨਾ ਵੇ ਤੂੰ ਨਾ ਉਹਨੂੰ ਕਵੇ ਤੇ ਹੋਰ ਕੌਣ ਕਵੇ? ਕੋਈ ਅਕਲ ਨੂੰ ਹੱਥ ਮਾਰ।
ਉਹ ਮੰਮੀ ਕਹਿ ਉਹਨੂੰ ਮੈਂ ਚੱਲੀ ਆਪਣੇ ਪੇਕੇ, ਮੈਂ ਕਿਹਾ ਮੈਂ ਉਹਨੂੰ ਸਿੱਧਾ ਕਹਿਤਾ ਵਾ ਕੰਮ ਕਰਨਾ ਠੀਕ ਆ, ਨਹੀਂ ਤਾਂ ਆਪਣੇ ਪਿੰਡ ਜਾਓ।
ਜਾਂਦੀ ਆ ਤੇ ਜਾਵੇ, ਲੱਥੇ ਮੇਰੇ ਗਲੋਂ। ਆਹੋ ਇੱਥੇ ਕੀ ਕਰਨ ਨੂੰ ਬਹਿਣਾ ਜੇ ਕੋਈ ਕੰਮ ਧੰਦੇ ਨੂੰ ਹੱਥ ਹੀ ਨਹੀਂ ਲਾਉਣਾ ਤੇ।
ਇਹਦੇ ਮੂੰਹ ਵੱਲ ਵੇਖੀ ਜਾਣਾ ਵਾ, ਤੀਜੇ ਦਿਨ ਗੱਲਾਂ ਸੁਣਾ ਕੇ ਭੱਜ ਜਾਂਦੀ ਏ।
ਮੇਰੀ ਸੁਣ ਗੱਲ, ਮੈਂ ਧੋਣ ਡਈ ਹਾਂ ਕੱਪੜੇ ਤੇ ਮੇਰੇ ਵੱਲ ਗਈ ਭੱਜੀ, ਇਹ ਮੰਮੀ ਜੀ ਮੇਰੇ ਨਹੀਂ ਧੋਤੇ। ਇਹਨੂੰ ਬੰਦਾ ਪੁੱਛੇ ਵੀ ਤੂੰ ਮੇਰੇ ਧੋਣੇ ਆ ਕਿ ਮੈਂ ਤੇਰੇ ਧੋ ਕੇ ਦੇਣੇ ਆ? ਕੋਈ ਅਕਲ ਨੂੰ ਹੱਥ ਮਾਰ।
ਮੈਨੂੰ ਮੈਨੂੰ ਵੀ ਉਹ ਕਹਿਣ ਡਈ, ਮੈਂ ਕੱਪੜੇ ਤੇਰੇ ਧੋਣੇ ਵਾਨੇ ਕਿ ਮੰਮੀ ਦੇ?
ਫੇਰ ਕੀ ਆਂਦੀ?
ਮੈਂ ਨਹੀਂ ਕੰਮ ਕਰਨਾ ਕੋਈ ਵੀ, ਇੱਕੋ ਹੀ ਗੱਲ ਆ ਬਸ ਉਹਦੇ ਕੋਲ, ਮੈਂ ਕੰਮ ਕੋਈ ਨਹੀਂ ਕਰਨਾ।
ਕੰਮ ਨਹੀਂ ਕਰਨਾ ਤੇ ਇੱਥੇ ਕੀ ਕਰਨਾ? ਜਾਵੇ ਪੇਕੇ ਫਿਰ, ਮਾਂ ਦੀਆਂ ਪੱਕੀਆਂ ਖਾਵੇ।
ਉਹ ਮੈਂ ਕਿਹਾ ਆ ਮੰਮੀ ਖਾਵੇ ਜਾ ਕੇ ਪੱਕੀਆਂ ਪਕਾਈਆਂ। ਆ ਗਈ ਤੁਹਾਡੀ ਬਹੂ ਰਾਣੀ, ਸੁਣ ਲਓ ਇਹਦੀ ਵੀ।
ਦੱਸ ਦੇ ਵੀ ਜਿਹੜੀ ਕੋਈ ਰਹਿੰਦੀ ਆ।
ਚੱਲੀ ਆ ਮੈਂ ਆਪਣੇ ਪਿੰਡ।
ਤੇ ਮਾਂ ਪਿਓ ਨੂੰ ਵੀ ਤੇਰੀਆਂ ਕਰਤੂਤਾਂ ਦਾ ਪਤਾ ਲੱਗ ਜੂ, ਜਿਨ੍ਹਾਂ ਨੇ ਜੰਮ ਕੇ ਤੈਨੂੰ ਕੋਈ ਅਕਲ ਨਾ ਦਿੱਤੀ ਵੀ ਬਗਾਨੇ ਘਰ ਜਾਣਾ ਵਾ ਤੇ ਉੱਥੇ ਜਾ ਕੇ ਰੋਟੀ ਪਾਣੀ ਬਣਾਉਣਾ ਪੈਣਾ ਵਾ। ਦਫਾ ਹੋਣ ਦੇ ਵਿੱਚ ਜਾਂਦੀ ਆ ਤੇ ਜਾਵੇ।
ਮੈਂ ਨਹੀਂ ਰੋਕਣਾ ਮੰਮੀ।
ਆ ਤੂੰ ਨਹੀਂ ਰੋਕਣਾ ਤੇ ਮੈਂ ਰੋਕਣਾ ਵਾ। ਜੇ ਮੈਨੂੰ ਇਹਦਾ ਕੋਈ ਸੁੱਖ ਹੋਵੇ ਤੇ ਮੈਂ ਰੋਕਾਂ, ਜਦੋਂ ਇਹਦਾ ਮੈਨੂੰ ਸੁੱਖ ਹੀ ਕੋਈ ਨਹੀਂ ਆ ਤੇ ਦਫਾ ਹੋਵੇ, ਢੱਠੇ ਖੂਹ 'ਚ ਪਵੇ ਜਾ ਕੇ।
ਮੰਮੀ ਬੋਲਣ ਲੱਗਿਆ ਸੋਚਦੀ ਕੱਖ ਨਹੀਂ ਆ, ਬੋਲਣਾ ਕੀ ਅੱਗਿਓਂ।
ਆ ਵੇਖ ਲੈ, ਤੇਰੇ ਹੁੰਦਿਆਂ ਹੀ ਸਾਰੇ ਕੰਮ ਹੋਣ ਡਏ ਆ।
ਮੰਮੀ ਜੀ, ਮੈਂ ਚੱਲੀ ਆ ਪਿੰਡ ਆਪਣੇ।
ਨਹੀਂ ਚੱਲੀ ਆ ਤੇ ਜਾ, ਮੈਨੂੰ ਕੀ ਦੱਸਣ ਆਈ ਆ? ਤੇਰਾ ਆਈ ਦਾ ਮੈਨੂੰ ਸੁੱਖ ਵੀ ਕੀ ਸੀ?
ਸੁੱਖ ਨਹੀਂ, ਹੁਣ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਆ ਨਾ, ਵਿਆਹ ਕਰਨ ਬਾਰੇ ਸੋਚਦੇ ਪਹਿਲਾਂ ਹੀ।
ਜਦੋਂ ਜਦੋਂ ਕੋਈ ਕੰਮ ਨਹੀਂ ਕਾਰ ਨਹੀਂ ਵੀ ਕਰਨਾ ਕੀ ਇੱਥੇ, ਵਿਆਹ ਇਹ ਕਰਕੇ ਨਹੀਂ ਕਰਾਇਆ।
ਤੁਸੀਂ ਸੌਖੇ ਹੋ ਜਿਓ, ਠੀਕ ਆ ਨਾ?
ਅਸੀਂ ਪਹਿਲਾਂ ਵੀ ਸੌਖੇ ਹਾਂ ਤੇ ਹੁਣ ਵੀ ਸੌਖੇ ਹੀ ਰਵਾਂਗੇ।
ਹੁਣ ਵੀ ਕਿਨੇ ਬਾਹਰੋਂ ਆਣ ਕੇ ਰੋਟੀ ਬਣਾ ਦੇਣੀ, ਤੁਸੀਂ ਬਣਾਉਣੀ ਨਾ ਰੋਟੀ ਜੇ ਮੈਂ ਚੱਲ ਗਈ ਤੇ।
ਤੇ ਫੇਰ ਤਾਂ ਮੈਨੂੰ ਪਤਾ ਹੋਊ ਕਿ ਤੂੰ ਘਰ ਹੈ ਨਹੀਂ ਆ ਤੇ ਮੈਂ ਕਰਨਾ ਕੰਮ।
ਤੇ ਤੈਨੂੰ ਕਿੱਦਾਂ ਮੈਂ ਬਣਾ ਕੇ ਦੇਵਾਂ ਮੰਜੇ ਤੇ ਬੈਠੀ ਨੂੰ? ਤੈਨੂੰ ਖਰਚਾ ਚਾਹੀਦਾ ਵਾ। ਅੱਜ ਮੈਨੂੰ ਸ਼ਹਿਰ ਲੈ ਜਾ, ਮੈਂ ਕੱਪੜੇ ਲਿਆਉਣੇ ਆ। ਅੱਜ ਮੈਨੂੰ ਸ਼ਹਿਰ ਲੈ ਜਾ, ਮੈਂ ਆਹ ਲਿਆਉਣਾ ਵਾ। ਤੇ ਕੰਮ ਕਿਹਨੇ ਕਰਨਾ?
ਤੇ ਮੰਮੀ ਜੀ ਲਿਆਉਣਾ ਨਹੀਂ ਆ, ਵਿਆਹ ਕੇ ਆਈ ਆ ਮੈਂ, ਤੁਹਾਨੂੰ ਲਿਆ ਕੇ ਦੇਣਾ ਹੀ ਪੈਣਾ ਵਾ।
ਉਹ ਤੇ ਮੈਂ ਸਮਝਦੀ ਆ ਵੀ ਲਿਆ ਕੇ ਦੇਣਾ ਪੈਣਾ ਵਾ, ਤੇ ਤੈਨੂੰ ਫਿਰ ਇਹ ਕੰਮ ਕਰਨਾ ਪੈਣਾ ਵਾ।
ਮੈਂ ਤਾਂ ਨਹੀਂ ਕੋਈ ਵੀ ਕੰਮ ਕਰਨਾ, ਜਿਹੜੀ ਸਿੱਧੀ ਗੱਲ
ਸੰਦੀਪ
ਨਹੀਂ ਕਰਨਾ ਨਾ।
ਆ।
ਬੋਲਣ ਲੱਗਿਆ ਸੋਚ ਕੋ, ਮੰਮੀ ਆ ਮੇਰੀ ਉਹ।
ਆ ਵੇਖ ਲੈ ਜ਼ਬਾਨ, ਜੋਤ ਦੇ ਹੁੰਦੇ ਏਦਾਂ ਬੋਲਣ ਡਈ, ਉਹ ਜਾ ਕੇ ਸਾਰਿਆਂ ਨੂੰ ਦੱਸੂਗੀ ਨਾ।
ਕਰਾ ਥਾਂ ਥਾਂ ਬੇਇੱਜ਼ਤੀ ਸਾਡੀ ਕੇ।
ਬੇਇੱਜ਼ਤੀ ਤੁਸੀਂ ਕਰਾਉਣ ਡੇ ਮੇਰੀ।
ਜੇ ਨਹੀਂ ਨਾ ਕੰਮ ਕਰਨਾ
ਜਿੱਦਣ ਦੀ ਆਈ ਆ ਨਾ ਇੱਕੋ ਗੱਲ ਕਰੀ ਜਾਂਦੇ ਤੁਸੀਂ।
ਤੇ ਕਰਨੀ ਨੀ ਗੀ। ਨਾ ਖਾਇਆ ਕਰੋ ਰੋਟੀ, ਹਵਾ ਖਾ ਕੇ ਰੱਜਿਆ ਕਰੋ। ਇਹ ਮੇਰੇ ਹੱਥ ਤੇ ਪਈ ਆ ਵੀ ਮੈਂ ਹੀ ਪਕਾਉਣੀ ਆ।
ਠੀਕ ਆ, ਤੁਸੀਂ ਖੁਸ਼ ਹੋ ਜਾਓ, ਠੀਕ ਆ ਸਾਰਾ ਟੱਬਰ, ਚੱਲੀ ਆ ਮੈਂ।
ਜਾ ਜਾ, ਤੇਰੇ ਮਾਂ ਪਿਓ ਨੂੰ ਕਰਤੂਤਾਂ ਦਾ ਪਤਾ ਲੱਗ ਜੂ। ਜਦੋਂ ਕਿਤੇ ਨਖੱਤੇ ਮਰਨਗੇ ਨਾ, ਫੇਰ ਉਹ ਪੰਜ ਕਿੱਲੇ ਆਉਣੇ ਆ। ਉਹਨਾਂ ਚਿਰ ਨੂੰ ਤਾਂ ਸਾਨੂੰ ਬੋਰੇ 'ਚ ਪਾਉਣ ਜੋਗੇ ਕਰ ਦੇਣਾ ਇਹਨੇ।
ਮੰਮੀ ਸਾਨੂੰ ਨਹੀਂ ਪੰਜ ਕਿੱਲੇ ਚਾਹੀਦੇ, ਸਾਨੂੰ ਚਾਹੀਦੀ ਰੋਟੀ ਬਣੀ ਬਣਾਈ।
ਇਹਨੇ ਨਾ ਤੈਨੂੰ ਰੋਟੀ ਦੇਣੀ ਆ ਤੇ ਨਾ ਹੋਰ। ਮੈਂ ਤਾਂ ਪੰਜਾਂ ਕਿੱਲਿਆਂ ਨੂੰ ਫਸ ਗਈ।
ਤੇ ਡੈਡੀ ਨੂੰ ਵੀ ਸਮਝਾ ਦਿਓ, ਇਹਨੂੰ ਰੋਕਣ ਦੀ ਕੋਈ ਲੋੜ ਨਹੀਂ ਆ।
ਡੈਡੀ ਗਏ ਆ ਬਾਹਰ, ਮੈਂ ਤਾਂ ਨਹੀਂ ਡੈਡੀ ਦੇ ਆਉਂਦੇ ਨਿਕਲ ਜੇਗਾ, ਦਫਾ ਹੋਵੇ ਪਰਾਂ।
ਰੋਟੀ ਬਣਾਉਂਦੀ, ਮੈਂ ਤਾਂ ਰੋਟੀ ਖਾਵਾਂ, ਜਾਵੇ ਜਿੱਥੇ ਜਾਂਦੀ ਆ।
ਵੇ ਲੱਗੀ ਆ, ਦਾਲ ਬਣੀ ਆ ਤਾਂ ਆਟਾ ਗੁੱਝਾ ਵਾ, ਤੜਕਾ ਲਾ ਕੇ ਦਿੰਨੀ ਆ।
ਪਤਾ ਨੀ ਕਿਹਨੂੰ ਸਾਦੀ ਕਿਹਨੂੰ ਨਹੀਂ ਸਾਦੀ ਹੁਣ।
ਸੱਦ ਲੈ ਜਿਹਨੂੰ ਸੱਦਣਾ ਵਾ, ਐਡਾ ਵੀ ਡਰ ਕਾਹਦਾ ਪਿਆ।
ਪਤਾ ਨੀ ਕਿਹਨੂੰ ਫੋਨ ਕੀਤਾ ਕਿਹਨੂੰ ਨਹੀਂ, ਮੇਰੇ ਸਾਹਮਣੇ ਤੇ ਕੀਤਾ ਨਹੀਂ ਕਿਸੇ ਨੂੰ ਫੋਨ।
ਕੋਈ ਨੀ, ਜਿਹਨੂੰ ਕਰਦੀ ਕਰ ਲੈ। ਇੱਥੇ ਕੀ ਵੇਖਣ ਡਏ ਜੇ? ਥੱਲੇ ਆਣ ਕੇ ਮੇਰੀ ਗੱਲ ਸੁਣੋ।
ਕੀ ਹੋਇਆ ਵਾ?
ਹੁਣਾ ਕੀ ਆ, ਨਹੁੰ ਤੁਹਾਡੀ ਆਂਦੀ ਆ ਵੀ ਮੈਂ ਪਿੰਡ ਚੱਲੀ ਆ।
ਤੂੰ ਉਹਨੂੰ ਡੱਕਣਾ ਸੀ, ਉਹਨੇ ਕੀ ਕਰਨਾ ਪਿੰਡ ਜਾ ਕੇ?
ਮੈਂ ਕੀ ਕਰਨ ਨੂੰ ਡੱਕਾਂ ਉਹਨੂੰ? ਜਦੋਂ ਇੱਥੇ ਕੰਮ ਧੰਦਾ ਕੋਈ ਨਹੀਂ ਕਰਨਾ ਤਾਂ ਕਰਨਾ ਵੀ ਇੱਥੇ ਕੀ ਹੋਰ?
ਮੇਰੀ ਗੱਲ ਸੁਣ, ਪਤਾ ਤੈਨੂੰ ਇਹ ਗੱਲ ਦਾ ਕਿ ਅੱਧ ਦੀ ਮਾਲਕ ਬਣ ਗਈ ਆ?
ਉਹ ਕਿੱਦਾਂ ਬਣ ਗਈ ਅੱਧ ਦੀ ਮਾਲਕ ਉਹ ਹੁਣੇ ਹੀ?
ਤੈਨੂੰ ਨਹੀਂ ਪਤਾ ਜਿਹੜੀ ਪੈਲੀ ਅਸੀਂ ਆਪਣੇ ਦਲਜੀਤ ਦੇ ਨਾਲ ਲਾਈ ਆ?
ਤੇ ਜੇ ਅੱਧ ਦੀ ਮਾਲਕ ਬਣ ਗਈ ਆ, ਉਹਦਾ ਘਰ ਵਾ, ਤੇ ਫਿਰ ਕੰਮ ਤਾਂ ਕਰਨਾ ਹੀ ਪੈਣਾ ਵਾ।
ਕੰਮ ਨਹੀਂ ਰਮਨ ਉਹਨੇ ਕਰਨਾ।
ਤੇ ਫਿਰ ਕੌਣ ਕਰੇ?
ਪੰਜ ਕਿੱਲੇ ਉਹਨੂੰ ਉੱਥੋਂ ਆਉਂਦੇ ਆ, ਬਾਕੀ ਇੱਥੋਂ ਆ ਗਈ ਉਹਨੂੰ ਪੈਲੀ ਹੁਣ।
ਪੰਜ ਕਿ- ਲਿਆਵੇ ਪੰਜਾਂ ਕਿੱਲਿਆਂ ਦਾ ਠੇਕਾ ਤੇ ਦਵੇ ਮੈਨੂੰ, ਤੇ ਕੋਈ ਗੱਲ ਨੀ, ਮੈਂ ਕੰਮ ਵਾਲੀ ਲਾ ਲੂੰਗੀ, ਨਾ ਕਰੇ ਕੰਮ। ਪੰਜ ਕਿੱਲੇ ਆ ਗਏ ਆ, ਪੰਜ ਕਿੱਲੇ ਦਾ ਮਾਂ ਪਿਓ ਆਉਣ ਡਏ ਨੇ ਖੱਤੇ।
ਉਹ ਵਾਹੁ ਤੇ ਡਏ ਆ, ਪਰ ਉਹਨੂੰ ਤੇ ਹੈ ਨਾ ਵੀ ਮੈਨੂੰ ਹੀ ਜਾਣੇ ਆ ਇਹ।
ਉਹ ਕੀਤਾ ਵੀਹਾਂ ਨੂੰ ਆਉਣੇ ਕਿ ਤੀਹਾਂ ਨੂੰ ਆਉਣੇ, ਅਸੀਂ ਉਹਨਾਂ ਚਿਰ ਨੂੰ ਬੈਠੇ ਰਹਿਣਾ ਵਾ।
ਇਹ ਗੱਲ ਤੂੰ ਮੰਨਦੀ ਆ ਨਾ ਵੀ ਉਹਨੂੰ ਆਉਣੇ ਆ? ਤੂੰ ਹੀ ਤੇ ਰਿਸ਼ਤਾ ਇਸੇ ਕਰਕੇ ਕੀਤਾ ਸੀ।
ਆਉਣੇ ਆ ਉਹਨੂੰ। ਆ ਕੀਤਾ ਆਉਣੇ ਆ ਕਿ ਮਾਂ ਪਿਓ ਨੇ ਪਹਿਲਾਂ ਹੀ ਗੂਠਾ ਲਾ ਲਾ ਕੇ ਖਾ ਲੈਣੇ, ਇਹਦਾ ਮੌਕਾ ਹੀ ਦੱਸੂ ਹੁਣ।
ਤੇ ਜੇ ਤੂੰ ਐਡੀ ਸਿਆਣੀ ਹੁੰਦੀ ਤੇ ਫਿਰ ਰਿਸ਼ਤਾ ਨਾ ਕਰਦੀ।
ਹੈ ਉਹ ਤਾਂ ਗਲਤੀਆਂ ਹੋ ਗਈਆਂ। ਮੈਂ ਤਾਂ ਕਿਹਾ ਕੁੜੀ ਚੰਗੀ ਹੋਊ, ਮੈਨੂੰ ਕੀ ਪਤਾ ਸੀ ਵੀ ਅਕਲ ਮਾਸਾ ਵੀ ਨਹੀਂ ਹੈਗੀ, ਕਿਤੇ ਮਾਂ ਪਿਓ ਨੇ ਅਕਲ ਹੀ ਨਹੀਂ ਦਿੱਤੀ ਇਹਨੂੰ।
ਬਾਊ ਇਹ ਕੰਮ ਕਰਨ ਤੋਂ ਪਹਿਲਾਂ ਸੋਚਣਾ ਸੀ ਰਿਸ਼ਤਾ ਕਰਨ ਤੋਂ।
ਦੂਜੀ ਗੱਲ ਇਹ ਵੀ ਜੋਤ ਆਈ ਸੀ, ਉਹਦੇ ਹੁੰਦਿਆਂ ਇਹਨੇ ਜ਼ਬਾਨ ਚਲਾਈ, ਉਹ ਨਾ ਸਾਰਿਆਂ ਨੂੰ ਜਾ ਕੇ ਦੱਸੂਗੀ।
ਜੋਤ ਕਿੱਧਰ ਆਈ ਸੀ?
ਜੋਤ ਆਈ ਸੀ ਝਾੜੂ ਲੈਣ ਵੀ ਝਾੜੂ ਹੈ ਨੀ ਘਰ ਤੇ ਸਫਾਈ ਕਰਨੀ ਆ।
ਹਾਂ,
ਇਹ ਉਹਦੇ ਆਉਂਦਿਆਂ ਨੂੰ ਬੋਲਣ ਡਈ ਸੀ ਮੇਰੇ ਨਾਲ। ਬੋਲਣ ਕਿਹੜੀ ਗੱਲੋਂ ਡਈ ਸੀ? ਤੁਹਾਡੇ ਦੋਵਾਂ ਪਿਓ ਪੁੱਤਾਂ ਦੇ ਕੱਪੜੇ ਪਏ ਸੀ ਧੋਣ ਵਾਲੇ, ਮੈਂ ਉਹ ਧੋਣ ਡੈ ਪਈ। ਇਹ ਆਈ, ਮੰਮੀ ਜੀ ਮੇਰੇ ਨੀ ਕੱਪੜੇ ਧੋਤੇ। ਮੈਂ ਕਿਹਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹਾਂ ਗੱਲ ਕਹਿੰਦੀ ਨੂੰ? ਤੂੰ ਮੇਰੇ ਧੋ ਕੇ ਦੇਣੇ ਕਿ ਮੈਂ ਧੋ ਕੇ ਦੇਵਾਂ?
ਉਹ ਸੱਚੀ ਸੀ।
ਕਾਹਦੀ ਸੱਚੀ ਸੀ? ਰੋਟੀ ਬਣਾਉਣੀ ਉਹਨੂੰ ਨਹੀਂ ਆਉਂਦੀ, ਕੱਪੜੇ ਧੋਣੇ ਉਹਨੂੰ ਨਹੀਂ ਆਉਂਦੇ, ਕਾਹਦੀ ਅਕਲ ਵਾ? ਇੱਕ ਬਸ ਆ ਕੰਨ ਨੂੰ ਫੋਨ ਲਾਉਂਦੇ ਅਕਲ ਵਾ।
ਅਕਲ ਉਹਨੂੰ ਸਾਰੀ ਆ ਬਾਊ, ਸਭ ਕੁਝ ਉਹਨੂੰ ਪਤਾ ਵਾ, ਪਰ ਉਹਨੂੰ ਇਹ ਆ ਵੀ ਉਹਦੇ ਧੌਣ 'ਚ ਕਿੱਲਾ ਵਾ ਵੀ ਮੈਨੂੰ ਪੰਜ ਕਿੱਲੇ ਆਉਂਦੇ ਆ।
ਤੇ ਰਵੇ ਫਿਰ ਨੌਂ ਚ ਕਿੱਲਾ, ਫਿਰ ਮੈਨੂੰ ਕੱਢਣਾ ਵੀ ਆਉਂਦਾ, ਵੇਖੇ ਮੈਂ ਕੱਢਦੀ ਕਿੱਦਾਂ ਵਾਂ।
ਇਹ ਕਿਤੇ ਗਲਤੀ ਨਾ ਕਰ ਪਈ।
ਮੈਂ ਨਹੀਂ ਜਿਹਨੂੰ ਡੱਕਣਾ, ਸਿੱਧੀ ਪੱਧਰੀ ਤੁਹਾਨੂੰ ਮੈਂ ਗੱਲ ਦੱਸਾਂ। ਮੁੰਡਾ ਆਂਦਾ ਮੈਂ ਨਹੀਂ ਡੱਕਣਾ, ਉਹ ਵੀ ਬੜਾ ਤੰਗ ਜੇ, ਮੈਂ ਵੀ ਬੜੀ ਤੰਗ ਜੇ।
ਅਮਨ, ਜੇ ਤੂੰ ਨਹੀਂ ਨਾ ਟੱਕਣਾ ਤਾਂ ਮੈਂ ਵੇਖਦਾ ਫਿਰ ਕੁੜੀ ਨੂੰ।
ਜਾਓ ਜਾਓ ਵੇਖ ਲਓ ਜਾ ਕੇ, ਤੁਸੀਂ ਤਾਂ ਸਿਰ ਤੇ ਚੜਾਈ ਆ। ਉਹਨੂੰ ਉਦਾਂ ਦਾ ਡਰ ਹੁੰਦਾ ਵੀ ਮੈਂ ਘਰ ਦਾ ਕੰਮ ਧੰਦਾ ਕਰਨਾ ਤਾਂ ਆਪੇ ਲੱਗ ਜਾਂਦਾ ਪਤਾ। ਭੂਵੇ ਚੜੀ ਕਿੱਡੀ, ਮੈਂ ਤਾਂ ਡੱਕਣਾ ਨਹੀਂਗਾ। ਕੋਈ ਨੀ, ਕੱਲ ਨੂੰ ਮਾਂ ਪਿਓ ਆ ਜਾਣਗੇ ਨਾ, ਉਹਨਾਂ ਦੇ ਵੀ ਚੌਲ ਚੰਗੇ ਠੰਡੇ ਕਰੂੰਗੀ। ਇੱਕ ਵਾਰ ਆਉਣ ਤੇ ਸਹੀ ਇੱਥੇ। ਹਾਏ ਹਾਏ, ਲੋਕੀ ਧੀਆਂ ਨੂੰ ਅਕਲ ਦਿੰਦੇ ਨੇ, ਖੱਤੇ ਤੁਸੀਂ ਕੋਈ ਅਕਲ ਹੀ ਨਾ ਦਿੱਤੀ ਇਹਨੂੰ। ਪੰਜ ਕਿੱਲੇ ਸਿਰ ਤੇ ਚੜਾ ਛੱਡੇ, ਪੰਜ ਕਿੱਲੇ ਪੰਜ ਕਿੱਲੇ, ਪਤਾ ਨਹੀਂ ਉਹ ਮਿਲਣੇ ਵੀ ਆ ਕਿ ਨਹੀਂ ਮਿਲਣੇ।
ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਹਾਂ, ਫੋਨ ਕਰਨ ਡਿਆ ਕੀ ਗੱਲ?
ਮੈਂ ਜੋ ਉਦਾਂ ਹੀ ਫੋਨ ਕਰਨ ਡਿਆ, ਮੈਂ ਤਾਂ ਐਂ ਬੰਬੀ ਤੇ ਮੈਂ ਵੇਖਣ ਡਿਆ ਸੀਗਾ ਵੀ ਝੋਨੇ ਦਾ ਹੁਣ ਕਿੱਦਾਂ ਕਰੀਏ ਵਢਾਉਣ ਵਢਾਉਣ ਦਾ, ਤੇ ਮੈਂ ਕਿਹਾ ਚੱਲ ਸਲਾਹ ਲੈਣਾ ਤੁਹਾਡੀ ਹਨਾ।
ਅੱਛਾ, ਖਲੋ ਜਾ ਦੋ ਕੁ ਦਿਨ ਅਜੇ।
ਰੁਕ ਜਾਂਦੇ, ਬਦਲਵਾਈ ਜੀ ਹੋਈ ਆ, ਮੁੜ ਕੇ ਮੋਇਸਚਰ ਬੜਾ ਦਿੰਦੇ ਆ,
ਹੂੰ ਹਾਂ, ਉਹ ਨਾਲੇ ਮੰਡੀਆਂ ਵਾਲੇ ਵੀ ਅਜੇ ਨਾ ਚੁੱਕਣ ਨਹੀਂ ਡੇ।
ਹਾਂ ਖਰਾਬ ਕਰਨ ਦੇ ਆ।
ਹੂੰ
ਤੇ ਮੈਂ ਕੀਤੀ ਉਹਦਾ ਕੰਬਾਈਨ ਵਾਲੇ ਨਾਲ ਗੱਲ, ਇੱਕ ਦੋ ਬੰਦੇ ਹੈਗੇ ਜਿਹੜੇ ਆਪਣੇ ਪਿੰਡ ਦੇ ਹੀ ਆ, ਤੇ ਕਹਿੰਦੇ ਕਹਿੰਦੇ ਕੋਈ ਗੱਲ ਨਹੀਂ, ਇੱਕੋ ਦਿਨ ਚ ਤੁਹਾਨੂੰ ਵਿਹਲਿਆਂ ਕਰ ਦਾਂਗੇ।
ਅੱਛਾ, ਠੀਕ ਆ। ਹੂੰ ਹੂੰ
ਤੇ ਤਕਰੀਬਨ ਇੱਕ ਦਿਨ ਚ ਵੱਢ ਹੀ ਜਾਣਾ ਸਾਰਾ ਉਹਨਾਂ ਨੇ ਹਨਾ।
ਨਹੀਂ ਹੋ ਜਾਣਾ।
ਤੇ ਅਸੀਂ ਨਾ ਗਏ ਹਾਂ ਪਿੰਡ, ਗੱਲ ਜਿਹੜੀ ਮੇਨ ਤੁਹਾਡੇ ਨਾਲ ਕਰਨੀ ਸੀ, ਪਿੰਡ ਗਏ ਹਾਂ ਆਪਾਂ ਤੇ ਉੱਥੇ ਨਾ ਤਾਇਆ ਜੀ ਹੁਣਾਂ ਘਰ ਜੋ ਤੇ ਉਹਦਾ ਸੁਭਾਵਿਕ ਹੀ ਗਈ, ਅਸੀਂ ਕਿਹੜਾ ਵੀ ਉੱਥੇ ਤਮਾਸ਼ਾ ਵੇਖਣ ਗਏ ਹਾਂ ਅਗਲਿਆਂ ਦਾ, ਜੋ ਸੁਭਾਵਿਕ ਹੀ ਗਈ।
ਅੱਛਾ। ਹਾਂ। ਹੂੰ ਹਾਂ।
ਤੇ ਜਦੋਂ ਤਾਇਆ ਜੀ ਹੁਣਾਂ ਘਰ ਗਈ ਨਾ ਜੋਤ, ਤੇ ਅੱਗੇ ਜਾ ਕੇ ਵੇਖਿਆ ਤੇ ਤਾਈ ਜੀ ਤੇ ਉਹਨਾਂ ਦੀ ਨੂੰਹ ਲੜਨ ਦੇ ਆਪਸ ਚ।
ਹੂੰ ਅੱਛਾ।
ਉਹ ਤੇ ਬੜਾ ਘੱਟ ਵੱਧ ਕੰਮ ਹੋਇਆ ਵਾ, ਉਹ ਤੇ ਵੀ ਬੜੇ ਮਿਹਣੇ ਕਮੇਣੇ ਮਾਰਨ ਦੇ ਇੱਕ ਦੂਜੇ ਨੂੰ।
ਹੂੰ ਹੂੰ
ਉਹ ਹੁਣ ਕੁੜੀ ਆ ਪੰਜ ਕਿੱਲਿਆਂ ਵਾਲੀ ਤੇ ਇਹਨਾਂ ਕੋਲ ਆ ਛੇ ਕਿੱਲੇ, ਉਹ ਹੁਣ ਸਮਝਦੀ ਆਪਣੇ ਆਪ ਨੂੰ ਕੁਛ, ਤੇ ਇਹਨਾਂ ਦੀ ਵਾਹ ਪੇਸ਼ ਨਹੀਂ ਜਾਣ ਡਈ।
ਅੱਛਾ। ਹੂੰ ਹੂੰ ਹੂੰ
ਉਹ ਕਿਤੇ ਰੋਟੀ ਰਾਟੀ ਵੀ ਕਿਤੇ ਬਾਹਰੋਂ ਮੰਗਾ ਕੇ ਖਾਂਦੇ ਆ, ਰੋਟੀ ਵੀ ਨਹੀਂ ਘਰ ਪੱਕਦੀ, ਰੀਸੋ ਰੀਸੀ ਕੋਈ ਵੀ ਨਹੀਂ ਪਕਾਉਂਦੇ।
ਠੀਕ ਆ।
ਤੇ ਇਹ ਚੱਕਰ ਆ। ਤੇ ਮੈਂ ਕਿਹਾ ਚੱਲ ਮੈਂ ਫੁੱਫੜ ਜੀ ਨਾਲ ਕਰੂੰਗਾ ਗੱਲ ਵੀ ਆਹ ਕੰਮ ਉੱਥੇ ਹੋਣ ਡਿਆ ਵਾ।
ਹੂੰ ਉਹ ਪਤਾ ਜੋਬਨ, ਇਹ ਜੋਤ ਦਾ ਰਿਸ਼ਤਾ ਵੀ ਨਹੀਂ ਹੋਣ ਦਿੰਦੇ, ਬੜੇ ਉਦੋਂ ਬਰਖਲਾਫ ਸੀਗੇ ਤੇ ਬੜੇ ਜ਼ੋਰ ਨਾਲ ਕੀਤਾ ਰਿਸ਼ਤਾ ਅਸੀਂ, ਤੇ ਇਹਨਾਂ ਨੂੰ ਇਹ ਵੀ ਚੰਗੇ ਘਰ ਰਿਸ਼ਤਾ ਨਾ ਹੋ ਜਾਏ, ਠੀਕ ਹੈ ਨਾ?
ਅੱਛਾ। ਹੂੰ
ਤੇ ਰਿਸ਼ਤੇਦਾਰ ਤੁਸੀਂ ਚੰਗੇ ਮਿਲ ਗਏ ਜੇ ਤੇ ਵਧੀਆ ਹੋ ਗਿਆ, ਹੈਨਾ?
ਹੂੰ ਉਹ ਨਹੀਂ ਫਿਰ ਜੈਸੀ ਕਰਨੀ ਵੈਸੀ ਭਰਨੀ।
ਤੇ ਪਰ ਹੁਣ ਕਰਨੀਆਂ ਭਰਨੀਆਂ ਤੇ ਇੱਥੇ ਹੀ ਆ, ਠੀਕ ਹੈ ਨਾ?
ਇੱਥੇ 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 ਬਿਲਕੁਲ। ਉਹ ਆਹੋ, ਜੇ ਕਿਸੇ ਦਾ ਮਾੜਾ ਸੋਚਿਆ ਤੇ ਫਿਰ ਆਪਣੇ ਨਾਲ ਤੇ ਮਾੜਾ ਹੋਣਾ ਹੀ ਆ।
ਹੂੰ
ਮੈਂ ਤੇ ਜੋਤ ਅੱਗੇ ਸਲਾਹ ਕਰਨ ਡਿਆ ਹਾਂ, ਮੈਂ ਕਿਹਾ ਚੱਲ ਇਹੋ ਕਿਤੇ ਕੁੜੀ ਕਿਤੇ ਨਾਰਮਲ ਪਰਿਵਾਰ ਦੀ ਲਿਆਂਦੀ ਹੁੰਦੀ ਤੇ ਚੱਲ ਬਹੁਤੀ ਵੱਡੀ ਨੂੰ ਨਾ ਛਾਲ ਮਾਰਦੇ ਤੇ ਘੱਟੋ ਘੱਟ ਰੋਟੀ ਤੇ ਪਕਾ ਕੇ ਦਿੰਦੀ।
ਹੂੰ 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 ਬਿਲਕੁਲ
ਤੇ ਉਹ ਹੁਣ ਦਲਜੀਤ ਡਿਆ ਸੀ ਦੱਸਣ, ਕਹਿੰਦਾ ਵੀ ਹੁਣ ਤੇ ਹਫਤਾ ਦਸ ਦਿਨ ਹੋ ਗਏ, ਕਹਿੰਦਾ ਵੀ ਰੋਟੀ ਬਾਹਰੋਂ ਹੀ ਆਉਂਦੀ ਆ, ਕੋਈ ਮਤਲਬ ਵੀ ਨਹੀਂ ਕਹਿੰਦਾ ਘਰ ਰੋਟੀ ਪਕਾਉਣੀ ਕਿ ਨਹੀਂ ਪਕਾਉਣੀ, ਐਦਾਂ ਦਾ ਤੇ ਕੰਮ ਆ ਉੱਥੇ।
ਠੀਕ ਆ। ਆਹੋ, ਤੇ ਅਗਲੀ ਨੇ ਫਿਰ ਇਦਾਂ ਹੀ ਕਰਨਾ, ਸਤਾਉਣਾ ਹੀ ਆ। ਹੂੰ
ਤੇ ਮੈਂ ਸੋਚਣਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਫਿਰ ਜੇ ਆਪ ਕੀਤੀਆਂ ਮਾੜੀਆਂ ਤੇ ਫਿਰ ਅੱਗੇ ਤੇ ਆਉਣੀਆਂ ਹੀ ਆ ਹਨਾ।
ਹੂੰ
ਕੋਈ ਗੱਲ ਨਹੀਂ, ਜੇ ਤੁਹਾਡੇ ਨਾਲ ਕੋਈ ਗੱਲਬਾਤ ਕਰਨਗੇ ਤੇ ਗੱਲ 'ਚ ਬਹੁਤਾ ਨਾ ਆਇਓ ਇਹਨਾਂ ਦੀ 'ਚ।
ਨਾ ਨਾ ਨਾ, ਮੈਂ ਆਉਣਾ ਹੀ ਨਹੀਂ ਇਹਨਾਂ ਦੀ ਗੱਲ 'ਚ।
ਹਾਂ, ਉੱਥੇ ਕੰਮ ਬੜਾ ਵਧੀਆ। ਹੂੰ ਮੈਂ ਕਿਹਾ ਜਾਂ ਭੂਆ ਜੀ ਨੂੰ ਫੋਨ ਕਰਨਾ ਵੀ ਜਾਂ ਵੀ ਸਾਡਾ ਵਿੱਚ ਹੋ ਕੇ ਮੁਕਾਓ ਜਾਂ ਕੁਛ ਨਿਬੇੜੋ ਤੇ ਫਿਰ।
ਨਾ। ਹੂੰ ਵੇਖੋ, ਅਸੀਂ ਰਿਸ਼ਤੇ ਦੇ ਵਿੱਚ ਨਹੀਂ ਆਏ ਤੇ ਹੁਣ ਅਸੀਂ ਕਦ ਲਈ ਆਉਣਾ?
ਹਾਂ ਨਾ ਮਤਲਬ ਹੀ ਨਹੀਂਗਾ ਇਹ।
ਹੂੰ
ਮੈਂ ਕਿਹਾ ਮੁੜ ਕੇ ਇਹ ਨਾ ਨਾ ਕਹਿਣ ਵੀ ਵਿੱਚ ਹੋ ਕੇ ਤੇ ਸਾਡੇ ਰਿਸ਼ਤੇਦਾਰ ਵੀ ਜਾਣ ਇੱਧਰੋਂ ਤੇ ਉਹਨਾਂ ਦੇ ਵੀ ਆਉਣ, ਗੱਲਬਾਤ ਕਰੀਏ।
ਹੂੰ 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 ਨਹੀਂ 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 ਨਹੀਂ, ਉਹ ਆਪੇ ਨਿਬੇੜ ਲੈਣ।
ਮੈਂ ਕਿਹਾ ਇਹ ਫਾਇਦਾ ਹੀ ਨਹੀਂ ਕੋਈ ਕੰਮ ਦਾ, ਹਨਾ। ਤੇ ਲਵਲੀ ਵੀਰ ਦਾ ਆਇਆ ਫੋਨ?
ਹਾਂ, ਆਇਆ ਵਾ, ਠੀਕ ਠਾਕ ਆ।
ਮੈਨੂੰ ਡੇ ਸੀ ਕਹਿਣ, ਕਹਿੰਦੇ ਸਫਾਈ ਸਫੂਈ ਕਰਾਤੀ। ਮੈਂ ਕਿਹਾ ਉਹ ਕਰਾਤੀ ਆ, ਤੇ ਕਹਿੰਦੇ ਕੰਮ ਕਹਿੰਦੇ ਹੁਣ ਤਨਖਾਹ ਤੇ ਮਿਲ ਜਾਣੀ ਇੱਕ ਦੀ ਕੋਈ ਥੋੜੇ ਦਿਨਾਂ 'ਚ ਕਹਿੰਦੇ ਮਿਲ ਜਾਣੀ ਆ, ਤੇ ਕਹਿੰਦੇ ਫਿਰ ਮੈਂ ਪੈਸੇ ਪਾਉਂਗਾ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਨਹੀਂ ਆਪਣੇ ਕੋਲ ਰੱਖੋ ਤੇ ਉੱਥੇ ਵੀ ਕਿਤੇ ਲੋੜ ਪੈ ਜਾਂਦੀ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ ਪੈਸੇ ਮੁੜ ਕੇ ਇਕੱਠੇ ਪਾ ਦਿਓ, ਕੋਈ ਗੱਲ ਨਹੀਂ।
ਹਾਂ ਹਾਂ, ਬਿਲਕੁਲ। ਹੂੰ
ਤੇ ਕਹਿੰਦਾ ਕਹਿੰਦਾ ਕੋਈ ਨਹੀਂ ਹਿਸਾਬ ਲਾ ਕੇ ਦੱਸੂਗਾ।
ਠੀਕ ਆ।
ਹੂੰ।
ਨੀ ਮਹਾਰਾਣੀਏ, ਇਹਨੂੰ ਛੱਡ ਦੇ ਹੁਣ, ਕੀ ਕੱਢਣਾ ਵਾ? ਜਿਉਂ ਵਿਆਹੀ ਆਈ ਆ ਤੇ ਇਹਨੂੰ ਹੀ ਫੜ ਕੇ ਬੈਠੀ ਰਹਿੰਦੀ ਆ, ਬਾਹਰ ਕੋਈ ਕੰਮ ਵੀ ਵੇਖ ਲਾ।
ਮੈਨੂੰ ਕੋਈ ਕੰਮ ਹੀ ਨਹੀਂ ਆਉਂਦਾ, ਨਾ ਮੈਂ ਕਰਨਾ ਹੀ ਆ।
ਮੈਂ ਸਿਖਾਲਦੀ ਆ, ਆ ਚੱਲ ਤੇ ਸਹੀ ਮੇਰੇ ਨਾਲ।
ਮੈਂ ਸਿੱਖਣਾ ਹੀ ਨਹੀਂ ਹੁਣ ਕੰਮ।
ਤੇ ਕੀ ਕਰਨਾ ਕੰਮ ਨਹੀਂ ਸਿੱਖਣਾ ਤੇ?
ਕੁਝ ਨਹੀਂ ਕਰਨਾ, ਮੈਂ ਵਿਹਲੀ ਰਹਿਣਾ ਬਸ।
ਹੁਣ ਤੇ ਤੂੰ ਕੱਲੀ ਆ, ਕੱਲ ਨੂੰ ਜੀਆ ਜੰਤ ਵੀ ਹੋਣੀ ਆ, ਤੇ ਫੇਰ ਕੀ ਕਰੇਂਗੀ? ਉਹਨਾਂ ਨੂੰ ਰੋਟੀ ਪਾਣੀ ਕੌਣ ਖਵਾਲੂ?
ਕੋਈ ਗੱਲ ਨਹੀਂ, ਉਦੋਂ ਵੇਖੀ ਜਾਊਗੀ।
ਹਾਏ ਮੇਰੀ ਇਹ ਕਿਸਮਤ, ਤੇ ਉਦੋਂ ਕੀ ਵੇਖੀ ਜਾਊਗੀ? ਸਿੱਖੇਂਗੀ ਤੇ ਫੇਰ ਹੀ ਆਊ ਜਾਚ।
ਮੈਂ ਮੰਮੀ ਜੀ ਨਹੀਂ ਸਿੱਖਣਾ, ਠੀਕ ਹੈ ਨਾ? ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਤੁਸੀਂ, ਸਿੱਖ ਲਾ ਸਿੱਖ ਲਾ ਸਿੱਖ ਲਾ।
ਫਿਰ ਦਲਜੀਤ ਨੂੰ ਰੋਟੀ ਕਿੱਦਾਂ ਖਾਇਆ ਕਰਨੀ? ਉਹਨੂੰ ਕਿੰਨੇ ਰੋਟੀ ਦਿਆ ਕਰਨੀ?
ਕੋਈ ਗੱਲ ਨਹੀਂ, ਖਾ ਲਿਆ ਕਰਨੀ ਉਹਨੇ ਵੀ।
ਕਿੱਥੋਂ ਖਾਇਆ ਕਰੂਗਾ?
ਬਣਾ ਦਿਆ ਕਰੋ ਤੁਸੀਂ।
ਮੈਂ ਠੇਕਾ ਲਿਆ ਵਾ?
ਤੁਸੀਂ ਪਹਿਲਾਂ ਵੀ ਤੇ ਬਣਾਉਂਦੇ ਰਹੇ।
ਪਹਿਲਾਂ ਮੈਂ ਬਣਾਉਂਦੀ ਹਾਂ, ਉਦੋਂ ਕੁਆਰਾ ਸੀ, ਮੇਰੇ ਸਿਰ ਤੇ ਜ਼ਿੰਮੇਵਾਰੀ ਸੀ। ਹੁਣ ਉਹ ਵਿਆਹਿਆ ਗਿਆ ਵਾ, ਹੁਣ ਇਹ ਜ਼ਿੰਮੇਵਾਰੀ ਤੇਰੀ ਬਣਦੀ ਆ।
ਮੰਮੀ ਬਾਰ-ਬਾਰ ਇੱਕੋ ਗੱਲ ਨਾ ਕਰੋ, ਨਾ ਮੈਂ ਕੰਮ ਕਰਨਾ ਵਾ ਨਾ ਮੈਨੂੰ ਕਿਹਾ ਕਰੋ, ਠੀਕ ਹੈ ਨਾ?
ਨਹੀਂ, ਇਹ ਕੰਮ ਤੇ ਤੈਨੂੰ ਕਰਨਾ ਪੈਣਾ। ਕੰਨ ਖੋਲ ਕੇ ਮੇਰੀ ਗੱਲ ਸੁਣ ਲਾ, ਜਿਹੜੀ ਤੂੰ ਭੂਏ ਚੜੀ ਆ, ਹਟਦੀ ਨੀ ਤੂੰ।
ਤੁਸੀਂ ਦਬਕੇ ਹੋਰਾਂ ਨੂੰ ਮਾਰ ਸਕਦੇ ਹੋ, ਮੈਨੂੰ ਨਹੀਂ ਮਾਰ ਸਕਦੇ, ਠੀਕ ਹੈ ਨਾ? ਮੈਂ ਨਹੀਂ ਡਰਦੀ ਤੁਹਾਡੇ ਤੋਂ।
ਨਾ ਤੂੰ ਡੀਸੀ ਲੱਗੀ ਆ?
ਜੋ ਮਰਜ਼ੀ ਮੰਮੀ ਸਮਝ ਲਓ, ਡੀਸੀ ਲੱਗੀ ਸਮਝ ਲਓ।
ਤੇ ਜੇ ਕੰਮ ਨਹੀਂ ਨਾ ਕਰਨਾ, ਫਿਰ ਪਿਓ ਆਪਣੇ ਨੂੰ ਕਹਿਣਾ ਸੀ ਵੀ ਤੇ ਜਿੱਥੇ ਨੌਕਰ ਚਾਕਰ ਆ ਉੱਥੇ ਮੇਰਾ ਰਿਸ਼ਤਾ ਕਰ, ਵੀ ਰੋਟੀ ਪਾਣੀ ਅੱਗੇ ਪਿੱਛੇ ਫਿਰਿਆ ਕਰੇ।
ਮੈਨੂੰ ਕੀ ਪਤਾ ਏਦਾਂ ਦਾ ਟੱਬਰ ਲੱਭ ਕੇ ਦਿੱਤਾ ਇਹਨਾਂ ਨੇ।
ਨਾ ਟੱਬਰ ਨੂੰ ਕੀ ਹੋਇਆ ਵਾ? ਕੋੜ ਪਿਆ ਵਾ? ਚੰਗੇ ਭਲੇ ਆ, ਰੋਟੀ ਪਾਣੀ ਖਾਂਦੇ ਆ, ਘਰ ਬਾਰ ਬਣਿਆ ਵਾ।
ਮੈਂ ਤੇ ਬੜੀ ਮੈਂ ਤੇ ਬੜੀ ਚੰਗੀ ਸੱਸ ਸਮਝਦੀ ਸੀ।
ਤੇ ਚੰਗੀ ਆ।
ਸੱਸ ਨੇ ਆਪਣੇ ਰੰਗ ਪਹਿਲਾਂ ਹੀ ਵਿਖਾਤੇ, ਨਵੀਂ ਨਵੀਂ ਆਈ ਅਜੇ।
ਆ ਸੱਸ ਨੇ ਉਹ ਖਾਲ ਤੇ ਨੌਂ ਨੇ ਨੀ ਵਿਖਾਲੇ।
ਤੇ ਨੌ ਨੇ ਤੇ ਫਿਰ ਕਰਨਾ ਹੀ ਕਰਨਾ ਸੀ ਏਦਾਂ। ਜਦੋਂ ਤੁਸੀਂ ਪਹਿਲਾਂ ਹੀ
ਕਿਤੇ ਅਕਲ ਹੀ ਹੈ ਨੀ ਵੀ ਐਡੀ ਮੀਟਰ ਲੰਮੀ ਜ਼ਬਾਨ ਵਾ ਤੈਨੂੰ ਤਾਂ ਕੂਣ ਬੋਲਣ ਦੀ ਅਕਲ ਹੀ ਹੈ ਨੀ, ਮੀਟਰ ਲੰਮੀ ਜ਼ਬਾਨ ਵਾ ਤੇਰੀ, ਕਿਤੇ ਇੰਨਾ ਨੀ ਵੀ ਮੇਰੀ ਸੱਸ ਮਾਂ ਵਾ, ਕਿਸ ਤਰੀਕੇ ਨਾਲ ਗੱਲ ਕਰਾਂ ਮੈਂ।
ਜ਼ਬਾਨ ਵੀ ਮੰਮੀ ਜੀ ਤੁਸੀਂ ਵਧਾਈ ਮੇਰੀ, ਮੈਂ ਤਾਂ ਅੱਗੇ ਕਿਸੇ ਦੇ ਬੋਲਦੀ ਨਹੀਂ ਹੁੰਦੀ ਸੀ।
ਉਹ ਪੇਕੇ ਨੀ ਹਾਂ ਬੋਲਦੀ, ਸੱਸਾਂ ਹੀ ਮਾੜੀਆਂ ਲੱਗਦੀਆਂ ਵਾ, ਮਾਵਾਂ ਚੰਗੀਆਂ ਲੱਗਦੀਆਂ ਵਾ। ਮੇਰੀ ਸੁਣ ਲੈ ਗੱਲ, ਕੰਮ ਨਹੀਂ ਨਾ ਕਰਨਾ, ਕੱਪੜੇ ਪਾ ਬੈਗ ਵਿੱਚ ਤੇ ਨਿਕਲ ਜਾ ਇੱਥੇ, ਤੇਰਾ ਕੋਈ ਥਾਂ ਨਹੀਂ।
ਮੈਂ ਤਾਂ ਨਹੀਂ ਜਾਂਦੀ, ਮੈਂ ਵੀ ਸੋਚ ਸਮਝ ਕੇ ਜਾਊਂਗੀ।
ਤੂੰ ਨਹੀਂ ਜਾਂਦੀ, ਤੈਨੂੰ ਮੈਂ ਕੱਢਣਾ ਮੈਂ, ਤੂੰ ਜਾਣਾ ਨਹੀਂਗਾ, ਤੈਨੂੰ ਧੱਕੇ ਦੇ ਕੇ ਕੱਢੂੰਗੀ।
ਇਹ ਤੇ ਹੁਣ ਸਮਾਂ ਹੀ ਦੱਸੂਗਾ ਤੁਸੀਂ ਮੈਨੂੰ ਕੱਢਣਾ ਕਿ ਜਾਂ ਮੈਂ ਤੁਹਾਨੂੰ ਕੱਢੂੰਗੀ।
ਅੱਛਾ, ਤੂੰ ਮੈਨੂੰ ਕੱਢੇਂਗੀ? ਘਰ ਬਾਰ ਮੇਰਾ, ਸਾਰਾ ਕੁਝ ਮੇਰਾ, ਹੁਣ ਤੂੰ ਮੈਨੂੰ ਕੱਢੇਂਗੀ ਘਰੋਂ ਬਾਹਰ?
ਜਿੰਨਾ ਹੱਕ ਤੁਹਾਡਾ ਨਾ, ਓਨਾ ਮੇਰਾ ਵੀ ਹੈਗਾ ਹੱਕ ਇੱਥੇ।
ਤੇ ਜੇ ਤੇਰਾ ਹੱਕ ਵਾ ਨਾ ਤੇ ਹੱਥ ਹਿਲਾ, ਮਹਿੰਦੀ ਨੀ ਲਾਈ ਹੱਥਾਂ ਨੂੰ, ਕੰਮ ਕਰਨਾ ਹੀ ਪੈਣਾ ਵਾ।
ਉਹ ਉਹ ਮੇਰੀ ਮਰਜ਼ੀ ਆ ਕੰਮ ਕਰਨਾ ਜਾਂ ਨਹੀਂ ਕਰਨਾ।
ਤੇਰੀ ਘਰ ਸਮਝਦੀ ਆ ਵੀ ਮੇਰਾ ਤੇ ਕੰਮ ਕਰਨ ਲੱਗਿਆ ਤੇਰੀ ਗੋਲੀ ਵੱਜਦੀ ਆ। ਆਂਦੀ ਵੀ ਬੈਠੀ ਬਿਠਾਈ ਨੂੰ ਪਰੌਂਠੇ ਮਿਲਣ ਮੈਨੂੰ ਪੱਕੇ ਪਕਾਏ।
ਓਦਾਂ ਓਦਾਂ ਮੈਂ ਕਰ ਲੈਣਾ ਸੀ, ਜਿੱਦਾਂ ਦੀ ਤੁਸੀਂ ਗੱਲਾਂ ਕਰਦੇ ਨਾ ਸਾਰਾ ਟੱਬਰ, ਮੈਂ ਤੇ ਕਦੀ ਵੀ ਨਹੀਂ ਕਰਦੀ ਹੁਣ ਕੰਮ।
ਇਹ ਤੈਨੂੰ ਕਰਨਾ ਹੀ ਪੈਣਾ ਵਾ, ਤੈਨੂੰ ਕਰਾ ਕੇ ਮੈਂ ਦੱਸੂਗੀ।
ਲਾ ਲਓ ਜ਼ੋਰ ਤੁਸੀਂ ਜਿੰਨਾ ਲਾਉਣਾ, ਮੈਂ ਤਾਂ ਨਹੀਂ ਕਰਦੀ।
ਮੈਨੂੰ ਵੀ ਰਮਨ ਨਾ ਕਹਿੰਦੀ ਆ ਕੰਮ ਤੇਰੇ ਕੋਲ ਮੈਂ ਨਾ ਕਰਾਇਆ ਜੇ।
ਕਿੱਡੀ ਆਈ ਕੰਮ ਕਰ ਲਾ ਕੰਮ ਕਰ ਲਾ। ਅੱਗੇ ਤਾਂ ਮੈਂ ਕੰਮ ਕਰ ਲੈਣਾ ਸੀ, ਹੁਣ ਤਾਂ ਨਹੀਂ ਮੈਂ ਕਰਦੀ। ਜੋ ਮਰਜ਼ੀ ਕਰ ਲਓ, ਲਾ ਲਓ ਜ਼ੋਰ ਤੇ ਵਜਾ ਲਓ ਢੋਲ।
ਧਮਕੀਆਂ ਦੇ ਦੇ ਬਾਹਰ ਜਾਣ ਦੀਆਂ, ਘਰੋਂ ਕੱਢ ਦੇਣਾ ਮੈਂ।
ਤੇ ਜਦੋਂ ਕੰਮ ਨਹੀਂ ਕਰਨਾ ਤੇ ਇੱਥੇ ਮੂੰਹ ਵੇਖਣਾ ਉਹਦਾ ਫਿਰ ਮੈਂ ਗਾੜੀਆਂ ਮੇਰੀਆਂ ਦੱਸਦੀਆਂ ਵੀ ਮੰਮੀ ਮੈਨੂੰ ਧਮਕੀਆਂ ਦੇਣ ਡਈ, ਤਾਂ ਆਪਣੀਆਂ ਨਹੀਂ ਦੱਸੀਆਂ।
ਮੰਮੀ ਉਹਨੇ ਨੀ ਕਿਤੇ ਵੀ ਜਾਣਾ ਸੰਦੀਪ ਨੇ, ਠੀਕ ਹੈ ਨਾ? ਹੋਰ ਕਿਹਨੂੰ ਤਕਲੀਫ ਆ ਨਾ ਉਹ ਚੱਲ ਜੇ।
ਬੱਲੇ ਵੇ ਤੇਰੇ, ਤੂੰ ਵੀ ਜ਼ਬਾਨ ਚਲਾਉਣ ਡੈ ਪਿਆ ਵਾਂ। ਮੈਂ ਸਹਿੰਦੀ ਰਵਾਂ ਇਹਦੀਆਂ ਗੱਲਾਂ।
ਕਰਾ ਲਓ ਚੁੱਪ ਹੁਣ ਇਹਨਾਂ ਨੂੰ।
ਤੇ ਮੇਰੀ ਗੱਲ ਸੁਣਿਓ, ਆਜੋ, ਲੜਨ ਦਾ ਕੋਈ ਫਾਇਦਾ ਨਹੀਂ ਇਹਨਾਂ ਨਾਲ।
ਵੇਖਿਆ?
ਇਹ ਸ਼ੁਰੂ ਤੋਂ ਨਾ ਮੈਨੂੰ ਇਹੋ ਕੁਛ ਸਿਖਾਉਂਦੇ ਰਹੇ ਆ, ਹੁਣ ਤੂੰ ਨਹੀਂ ਘਰੋਂ ਜਾਏਂਗੀ, ਇਹੋ ਨਿਕਲਣਗੇ।